ਅੱਜ ਗੱਲ ਕਰਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਪਹਾੜੀ ਰਾਜਿਆਂ ਦੇ ਅਪਵਿੱਤਰ ਇਰਾਦਿਆਂ ਬਾਰੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the TV NRI programme Itihas-e-Tawarikh ਵਿੱਚ ਤੁਹਾਡਾ ਸਵਾਗਤ ਹੈ। ਗੁਰੂ ਗੋਬਿੰਦ ਸਿੰਘ ਜੀ ਦਾ ਆਸ਼ਾ ਇਹ ਸੀ ਕਿ ਦੇਸ਼ ਦੀਆਂ ਸਭ ਜਾਤਾਂ ਦੇ ਲੋਕਾਂ ਦੇ ਮਨਾਂ ਨੂੰ ਧਰਮ ਦੇ ਪਾਏ ਵਹਿਮਾਂ ਭਰਮਾਂ ਤੋਂ ਆਜ਼ਾਦ ਕਰਕੇ ਉਹਨਾਂ ਵਿੱਚ ਧਰਮ ਤੇ ਸਵੈ ਸਤਿਕਾਰ ਦੀ ਤਾਂਘ ਜਗਾ ਕੇ ਉਹਨਾਂ ਦੇ ਤਨਾਂ ਨੂੰ ਬਲਵਾਨ ਬਣਾ ਕੇ ਉਹਨਾਂ ਦੇ ਦਿਲਾਂ ਵਿੱਚ ਆਜ਼ਾਦੀ ਤੇ ਸਵੈਮਾਨ ਖਾਤਰ ਵੱਧ ਤੋਂ ਵੱਧ ਯਤਨ ਅਤੇ ਕੁਰਬਾਨੀ ਕਰਨ ਦੀ ਹਿੰਮਤ ਭਰ ਕੇ ਉਹਨਾਂ ਨੂੰ ਸਮਾਜਿਕ ਬੁਰਾਈਆਂ ਤੇ ਅਯੋਗ ਬੰਦਸ਼ਾਂ ਦੂਰ ਕਰਕੇ ਉਹਨਾਂ ਸਭ ਦਾ ਇੱਕੋ ਜਿਹਾ ਸੰਗਠਨ ਕਾਇਮ ਕੀਤਾ ਜਾਵੇ ਜੋ ਧਰਮ ਅਤੇ ਸਮਾਜ ਦੀਆਂ ਸਭ ਕਮਜ਼ੋਰੀਆਂ ਤੋਂ ਪਾਕ ਹੋਵੇ, ਜੋ ਨਿਰੋਲ ਖਾਲਸ ਸੰਤ ਸੂਰਮਿਆਂ ਦੀ ਕੌਮ ਹੋਵੇ, ਜੋ ਦੇਸ਼ ਵਿੱਚੋਂ ਸਭ ਬਦੀਆਂ ਅਤੇ ਬੰਦਸ਼ਾਂ ਤੇ ਗੁਲਾਮੀ ਦੂਰ ਕਰਕੇ ਸਵੈਦੇਸ਼ੀ ਨਿਆਂਕਾਰੀ ਰਾਜ ਅਤੇ ਆਜ਼ਾਦ ਤੇ ਨਿਰੋਆ ਸਮਾਜ ਕਾਇਮ ਕਰ ਸਕੇ। ਉੱਚੀਆਂ ਜਾਤਾਂ ਵਾਲੇ ਬ੍ਰਾਹਮਣ, ਖੱਤਰੀ, ਰਾਜਪੂਤ ਆਦਿ ਆਪ ਦੇ ਇਹਨਾਂ ਇਨਕਲਾਬੀ ਸੁਧਾਰਾਂ ਉਪਰਾਲਿਆਂ ਦੇ ਉਲਟ ਸਨ। ਇਹਨਾਂ ਦੀ ਸਫਲਤਾ ਵਿੱਚ ਉਹ ਆਪਣੀ ਸਫਵਲੇਟੀ ਦੇਖਦੇ ਸਨ, ਪਰ ਗੁਰੂ ਜੀ ਉਹਨਾਂ ਸਭ ਨੂੰ ਸਮਝਾ ਕੇ ਦੇਸ਼ ਭਲਾਈ ਦੇ ਅਤੇ ਕੌਮ ਉਸਾਰੀ ਦੇ ਆਪਣੇ ਪ੍ਰੋਗਰਾਮ ਵਿੱਚ ਸ਼ਾਮਲ ਕਰਨ ਦੇ ਚਾਹਵਾਨ ਸਨ। ਆਪ ਦੇ ਗੁਆਂਢੀ pahadi raje ਅੱਧ ਪਚੱਜੇ ਆਜ਼ਾਦ ਸਨ। ਮੁਗਲ ਹਕੂਮਤ ਇਹਨਾਂ ਵੱਲ ਕਦੇ ਕਦਾਈ ਹੀ ਧਿਆਨ ਕਰਿਆ ਕਰਦੀ ਸੀ। ਆਮ ਤੌਰ ਤੇ ਇਹ ਆਪਣੀ ਮਨਮਰਜ਼ੀ ਅਨੁਸਾਰ ਹੀ ਰਾਜ ਕਰਦੇ ਸਨ। ਗੁਰੂ ਜੀ ਨੇ ਸੋਚਿਆ ਕਿ ਜੇ pahadi raje ਖਾਲਸਾ ਪੰਥ ਵਿੱਚ ਸ਼ਾਮਿਲ ਹੋ ਜਾਣ ਤਾਂ ਉਹਨਾਂ ਦੀ ਪ੍ਰਜਾ ਵੀ ਸੌਖੀ ਹੀ ਤੇ ਛੇਤੀ ਹੀ ਸਿੰਘ ਸਜ ਜਾਵੇਗੀ। ਇਸ ਤਰ੍ਹਾਂ ਖਾਲਸੇ ਦਾ ਇੱਕ ਤਾਕਤਵਰ ਕੇਂਦਰ ਕਾਇਮ ਹੋ ਜਾਵੇਗਾ। ਇੱਥੋਂ ਉੱਠ ਕੇ ਦੇਸ਼ ਦੇ ਬਾਕੀ ਹਿੱਸਿਆਂ ਵਿੱਚ ਵੀ, ਜਿੱਥੇ ਸਿੱਖੀ ਅੱਗੇ ਹੀ ਚੋਖੀ ਪ੍ਰਫੁੱਲਤ ਸੀ, ਲੋਕੀ ਦਬਾ ਦਬ ਸਿੰਘ ਸਜਾਏ ਅਤੇ ਖਾਲਸੇ ਵਿੱਚ ਰਲਾਏ ਜਾ ਸਕਣਗੇ। ਇਸ ਤਰ੍ਹਾਂ ਇੱਕ ਅਜਿਹੀ ਤਾਕਤ ਕਾਇਮ ਹੋ ਜਾਵੇਗੀ ਜੋ ਦੇਸ਼ ਭਰ ਵਿੱਚ ਫੈਲ ਜਾਵੇਗੀ ਅਤੇ ਦੇਸ਼ ਨੂੰ ਹਰ ਪ੍ਰਕਾਰ ਦੀ ਗੁਲਾਮੀ ਤੋਂ ਆਜ਼ਾਦ ਕਰਾ ਕੇ ਇਸ ਨੂੰ ਸਰਬਪੱਖੀ ਉੱਨਤੀ ਤੇ ਖੁਸ਼ਹਾਲੀ ਦੀ ਟੀਸੀ ਵੱਲ ਲਿਜਾ ਸਕੇਗੀ। ਗੁਰੂ ਗੋਬਿੰਦ ਸਿੰਘ ਜੀ ਦੀਆਂ ਇਹ ਵਿਉਂਤਾਂ ਤੇ ਤਾਂਘਾਂ ਸਨ। ਇਹਨਾਂ ਦੀ ਪੂਰਤੀ ਦੇ ਉਪਰਾਲੇ ਵਜੋਂ ਆਪ ਜੀ ਨੇ ਸੰਮਤ 1752 ਦੀ ਵਿਸਾਖੀ ਦੇ ਮੇਲੇ ਮੌਕੇ ਤੇ ਰਿਆਸਤ ਮੰਡੀ ਵਿਚਲੇ ਪ੍ਰਸਿੱਧ ਤੀਰਥ ਰਵਾਲਸਰ ਵਿਖੇ ਜਾ ਕੇ ਉੱਥੇ ਪਹਾੜੀ ਰਾਜੇ ਨੇ ਜਿਹੜੇ ਉਹ ਵੀ ਪਹੁੰਚੇ ਹੋਏ ਸਨ, ਤਾਂ ਗੁਰੂ ਜੀ ਨੇ ਉਹਨਾਂ ਦਾ ਇਕੱਠ ਸੱਦਿਆ। ਇਕੱਠੇ ਹੋਏ ਪਹਾੜੀ ਰਾਜਿਆਂ ਨੂੰ ਗੁਰੂ ਜੀ ਨੇ ਆਪਣੇ ਆਸ਼ਿਆਂ, ਆਦਰਸ਼ਾਂ ਅਤੇ ਮਨਸੂਬਿਆਂ ਤੋਂ ਜਾਣੂ ਕੀਤਾ ਤੇ ਕਿਹਾ, ਆਓ ਆਪਾਂ ਰਲ ਕੇ ਦੇਸ਼ ਵਿੱਚੋਂ ਪਰਦੇਸ਼ੀ ਰਾਜ ਨੂੰ ਅਤੇ ਇਸ ਦੇ ਚਲਾਏ ਹੋਏ ਜ਼ਬਰ, ਜ਼ੁਲਮ, ਬੇਨਿਆਈ ਤੇ ਲੁੱਟ ਖਸੁੱਟ ਦੇ ਦੌਰ ਨੂੰ ਖਤਮ ਕਰੀਏ। ਦੇਸ਼ ਅਤੇ ਸਮਾਜ ਦੀ ਕਾਇਆ ਕਲਪ ਕਰਕੇ ਆਜ਼ਾਦੀ, ਬਰਾਬਰੀ ਤੇ ਇਨਸਾਫ ਵਾਲਾ ਸਿਲਸਿਲਾ ਕਾਇਮ ਕਰੀਏ। ਆਓ ਧਰਮ ਤੇ ਦੇਸ਼ ਦੇ ਵੈਰੀਆਂ ਦਾ ਰਲ ਕੇ ਟਾਕਰਾ ਤੇ ਖਾਤਮਾ ਕਰੀਏ। ਆਓ ਅੰਮ੍ਰਿਤ ਛਕੋ, ਸਿੰਘ ਸਜੋ, ਖਾਲਸੇ ਦੇ ਆਗੂ ਬਣ ਕੇ ਦੇਸ਼ ਅਤੇ ਧਰਮ ਦੀ ਸੇਵਾ ਕਰੋ ਅਤੇ ਇੱਥੇ ਧਰਮ ਵਾਲਾ ਸਮਾਜ ਤੇ ਆਜ਼ਾਦੀ ਤੇ ਸਮਾਨਤਾ ਵਾਲਾ ਰਾਜ ਕਾਇਮ ਕਰਨ ਦੀ ਮੁਹਿੰਮ ਦੇ ਮੋਢੀ ਬਣੋ। ਇਸ ਤਰ੍ਹਾਂ ਕਰਨ ਨਾਲ ਤੁਸੀਂ ਇਹ ਲੋਕ ਸੁਖੀ ਪਰਲੋਕ ਸੁਹੇਲੇ ਹੋ ਜਾਓਗੇ। ਪਰ ਰਾਜਿਆਂ ਦੇ ਮਨ ਪਿਤਾ ਪੁਰਖੀ ਧਰਮ ਦੇ ਪਾਏ ਵਹਿਮਾਂ ਭਰਮਾਂ ਵਿੱਚ ਜਕੜੇ ਹੋਏ ਸਨ। ਉਹਨਾਂ ਦੇ ਦਿਲਾਂ ਉੱਪਰ ਮੁਸਲਮਾਨਾਂ ਦੀ ਤਾਕਤ ਦਾ ਛੱਪਾ ਪਿਆ ਹੋਇਆ ਸੀ। ਉਹਨਾਂ ਦੇ ਤਨਾਂ ਮਨਾਂ ਵਿੱਚ ਇਹਨਾਂ ਸੰਗਲਾਂ ਨੂੰ ਤੋੜਨ ਦੀ ਹਿੰਮਤ ਤੇ ਸ਼ਕਤੀ ਹੀ ਨਹੀਂ ਸੀ। ਉਹ ਜਿਵੇਂ ਵੀ ਹੋ ਸਕੇ ਜ਼ਿੰਦਗੀ ਦੇ ਦਿਨ ਗੁਜ਼ਾਰਨ ਅਤੇ ਜੋ ਮਿਲ ਸਕਣ ਉਹੀ ਭੋਗ ਭੋਗਣ ਦੀ ਨੀਤੀ ਅਪਣਾਈ ਬੈਠੇ ਸਨ। ਉਹਨਾਂ ਨੇ ਉੱਤਰ ਦਿੱਤਾ, ਤੁਸੀਂ ਤਾਂ ਸਾਡੇ ਧਰਮ ਨੂੰ ਨਾਸ ਕਰ ਰਹੇ ਹੋ। ਅਸੀਂ ਬੁੱਤ ਪੂਜ ਹਾਂ, ਤੁਸੀਂ ਬੁੱਤ ਤੋੜ ਹੋ। ਤੁਸੀਂ ਜਾਤਾਂ ਵਰਨਾਂ ਤੇ ਕਦੀਮੀ ਸਿਲਸਿਲੇ ਉੱਪਰ ਸੁਹਾਗਾ ਫੇਰ ਕੇ ਨੀਵੀਆਂ ਜਾਤਾਂ ਨੂੰ ਉੱਚੀਆਂ ਜਾਤਾਂ ਦੇ ਬਰਾਬਰ ਕਰ ਰਹੇ ਹੋ। ਅਸੀਂ ਇਹਨਾਂ ਨੀਚ ਜਾਤੀਆਂ ਨਾਲ ਕਿਵੇਂ ਰਲ ਮਿਲ ਜਾਈਏ? ਅਸੀਂ ਇਹਨਾਂ ਦੇ ਨਾਲ ਇੱਕ ਬਾਟੇ ਵਿੱਚ ਤੁਹਾਡਾ ਅੰਮ੍ਰਿਤ ਕਿਸ ਤਰ੍ਹਾਂ ਛਕ ਲਈਏ? ਸਾਡਾ ਤਾਂ ਧਰਮ ਭ੍ਰਿਸ਼ਟ ਹੋ ਜਾਵੇਗਾ। ਨਾਲੇ ਸਾਨੂੰ ਮੁਗਲਾਂ ਦੀ ਤਾਕਤ ਦਾ ਪਤਾ ਹੈ, ਤੁਸੀਂ ਉਹਨਾਂ ਸੰਬੰਧੀ ਭੁਲੇਖੇ ਦੇ ਸ਼ਿਕਾਰ ਹੋਏ ਬੈਠੇ ਹੋ। ਮੁਗਲ ਬਾਦਸ਼ਾਹ ਤੇ ਮੁਸਲਮਾਨ ਕੌਮ ਨਾਲ ਆਡਾ ਲਾਉਣਾ ਮੂਰਖਤਾ ਹੈ, ਮੌਤ ਤੇ ਬਰਬਾਦੀ ਨੂੰ ਆਵਾਜ਼ਾਂ ਮਾਰਨ ਦੇ ਬਰਾਬਰ ਹੈ। ਮੁਗਲ ਬਾਜ਼ਾਂ ਦੇ ਸਾਹਮਣੇ ਤੁਹਾਡੀਆਂ ਇਹ ਚਿੜੀਆਂ, ਜਿਨ੍ਹਾਂ ਨੂੰ ਤੁਸੀਂ ਖਾਲਸਾ ਆਖਦੇ ਹੋ, ਕੀ ਖੋਹਣ ਖੋਹ ਸਕਦੀਆਂ ਹਨ? ਸਾਡੇ ਤੁਹਾਡੇ ਲਈ ਮੁਗਲ ਪਠਾਣਾਂ ਦਾ ਟਾਕਰਾ ਕਰਨਾ ਇਉਂ ਹੀ ਹੈ ਜਿਵੇਂ ਭੇਡਾਂ ਬੱਕਰੀਆਂ ਦਾ ਰਲ ਕੇ ਸ਼ੇਰਾਂ ਬਘਿਆੜਾਂ ਉੱਪਰ ਹਮਲਾ ਕਰਨਾ। ਅਸੀਂ ਇਸ ਰਾਹੇ ਪੈਣ ਤੇ ਜਾਣ ਬੁੱਝ ਕੇ ਮੌਤ ਤੇ ਤਬਾਹੀ ਵਿਹਾਜਨ ਨੂੰ ਤਿਆਰ ਨਹੀਂ। ਉਹਨਾਂ ਪਾਸ ਅਣਗਿਣਤ ਫੌਜਾਂ ਤੇ ਬੇਉੜਕਾ ਧਨ ਤੇ ਫੌਜੀ ਸਮਿਆਨ ਹੈ। ਤੁਸੀਂ ਉਹਨਾਂ ਦੇ ਸਾਹਮਣੇ ਫਕੀਰ ਹੋ ਅਤੇ ਉਹਨਾਂ ਨਾਲ ਟਾਕਰੇ ਦੇ ਸੁਪਨੇ ਲੈ ਰਹੇ ਹੋ। ਸਾਨੂੰ ਪਤਾ ਨਹੀਂ ਲੱਗਦਾ ਕਿ ਤੁਹਾਡੀਆਂ ਕਿੱਥੇ ਭੌਂਦੀਆਂ ਹਨ।
ਤੁਸੀਂ ਕੀ ਸੋਚ ਕੇ ਇਹ ਤਿਆਰੀਆਂ ਕਰ ਰਹੇ ਹੋ? ਤੁਸੀਂ ਸਗੋਂ ਸਾਡੇ ਆਖੇ ਲੱਗੋ ਤੇ ਦੜ ਵੱਟ ਕੇ ਦਿਨ ਕੱਟੋ। ਪਹਾੜੀ ਰਾਜਿਆਂ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਗੱਜਵੀਂ ਆਵਾਜ਼ ਦੇ ਵਿੱਚ ਕਿਹਾ, ਰਾਜਾ ਜਨੋ, ਚਿਰਾਂ ਦੀ ਗੁਲਾਮੀ ਅਤੇ ਸੰਸਾਰਕ ਭੋਗਾਂ ਦੀ ਭੁੱਖ ਨੇ ਤੁਹਾਡਾ ਮੱਚ ਮਾਰ ਛੱਡਿਆ ਹੈ। ਤੁਹਾਡੇ ਮਨ ਮੁਰਦਾ ਹੋ ਚੁੱਕੇ ਹਨ। ਤੁਹਾਡੇ ਤਨ ਮਿੱਟੀ ਦੇ ਤੋਂਦੇ ਬਣ ਗਏ ਹੋਏ ਹਨ। ਤੁਹਾਡੀ ਹਾਲਤ ਅਤੀ ਤਰਸਯੋਗ ਹੈ। ਤੁਹਾਡੇ ਵਿੱਚ ਸਵੈ ਵਿਸ਼ਵਾਸ ਤੇ ਸਵੈ ਮਾਨ ਨਹੀਂ ਰਿਹਾ। ਪੱਥਰ ਪੂਜ ਪੂਜ ਕੇ ਤੁਸੀਂ ਪੱਥਰ ਬਣ ਚੁੱਕੇ ਹੋ। ਤੁਹਾਨੂੰ ਸਰਬ ਸ਼ਕਤੀਮਾਨ ਤੇ ਸਰਬ ਕਲਾ ਸਮਰੱਥ ਪ੍ਰਮਾਤਮਾ ਦੀ ਕਲਾ ਤੇ ਸ਼ਕਤੀ ਦਾ ਵੀ ਗਿਆਨ ਨਹੀਂ ਤੇ ਉਸ ਉੱਪਰ ਭਰੋਸਾ ਵੀ ਨਹੀਂ। ਰਾਜਿਓ, ਯਕੀਨ ਕਰੋ ਕਿ ਜੇ ਇਨਸਾਨ ਰੱਬ ਦੀ ਓਟ ਲੈ ਕੇ ਤਨੋਂ ਮਨੋਂ ਹੋ ਕੇ ਉੱਦਮ ਕਰੇ ਤਾਂ ਦੁਨੀਆ ਦੀ ਕੋਈ ਔਕੜ ਉਸ ਅੱਗੇ ਅੜ ਨਹੀਂ ਸਕਦੀ। ਦੁਨੀਆ ਦੀ ਕੋਈ ਤਾਕਤ ਉਸ ਨੂੰ ਆਸ਼ਾ ਪੂਰਤੀ ਦੀ ਟੀਸੀ ਉੱਤੇ ਪੁੱਜਣੋਂ ਡੱਕ ਨਹੀਂ ਸਕਦੀ। ਰੱਬ ਦਾ ਆਸਰਾ ਲੈ ਕੇ ਸੱਚ ਧਰਮ ਦੇ ਰਾਹੇ ਤੁਰਨ ਵਾਲੇ ਉਹ ਉਹ ਕਰਾਮਾਤਾਂ ਵਿਖਾ ਸਕਦੇ ਹਨ ਜੋ ਕੱਚੇ ਪਿੱਲੇ ਆਦਮੀਆਂ ਨੂੰ ਅਸੰਭਵ ਜਾਪਦੀਆਂ ਹਨ। ਸਾਡੇ ਖੰਡੇ ਦੇ ਅੰਮ੍ਰਿਤ ਵਿੱਚ ਬੜੀ ਕਰਾਮਾਤੀ ਤਾਕਤ ਜੇ ਰਾਜਾ ਜਨੋ ਪਰਤਾ ਕੇ ਵੇਖ ਲਵੋ। ਇਸ ਦਾ ਸਦਕਾ ਮੈਂ ਅਸੰਭਵ ਨੂੰ ਸੰਭਵ ਕਰ ਵਿਖਾਵਾਂਗਾ। ਉੱਠੋ, ਮਰਦ ਬਣੋ, ਗੁਰੂ ਤੇ ਵਾਹਿਗੁਰੂ ਦੇ ਸ਼ੇਰ ਬਣੋ। ਢੱਠੀਆਂ ਢਹਿੰਦੀਆਂ ਕਲਾਂ ਵਿੱਚੋਂ ਨਿਕਲ ਕੇ ਚੜ੍ਹਦੀਆਂ ਕਲਾਂ ਵਿੱਚ ਆਓ। ਮੈਂ ਤਾਂ ਰਾਜ ਨਹੀਂ ਚਾਹੁੰਦਾ, ਰਾਜ ਤੁਹਾਡਾ ਹੋਵੇਗਾ, ਤੁਹਾਡੇ ਪੁੱਤ ਪੋਤਰੇ ਆਜ਼ਾਦ ਹੋ ਕੇ ਰਾਜ ਕਰਨਗੇ। ਆਓ, ਮੇਰੇ ਸੁਪਨਿਆਂ ਨੂੰ ਪੂਰਾ ਕਰਨ ਵਿੱਚ ਮੇਰੇ ਸਾਥੀ ਸਹਾਈ ਬਣੋ। ਪਰ ਰਾਜੇ ਧੌਣਾਂ ਸੁੱਟੀ ਬੈਠੇ ਰਹੇ ਅਤੇ ਸਿਰ ਫੇਰਦੇ ਉੱਠ ਗਏ। ਉਹ ਗੁਰੂ ਜੀ ਦੇ ਆਸ਼ਿਆਂ ਨੂੰ ਸਮਝਣ ਤੋਂ ਅਸਮਰੱਥ ਸਨ। ਉਹਨਾਂ ਨੂੰ ਨਾ ਤਾਂ ਯਕੀਨ ਆਉਂਦਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਆਪਣਾ ਰਾਜ ਕਾਇਮ ਕਰਨ ਦੇ ਚਾਹਵਾਨ ਨਹੀਂ, ਆਪ ਕੇਵਲ ਦੇਸ਼ ਨੂੰ ਆਜ਼ਾਦ ਤੇ ਖੁਸ਼ਹਾਲ ਬਣਾਉਣ ਦੇ ਤਾਂਘੀ ਹਨ, ਅਤੇ ਨਾ ਹੀ ਉਹਨਾਂ ਦੇ ਮਨ ਇਹ ਮੰਨਦੇ ਸਨ ਕਿ ਮੁਗਲ ਤਾਕਤ ਨੂੰ ਤੋੜਿਆ ਮੁਕਾਇਆ ਜਾ ਸਕਦਾ ਹੈ। ਉਹਨਾਂ ਨੇ ਚੰਗਾ ਭਲਾ ਵੇਖ ਲਿਆ ਸੀ ਕਿ ਭੰਗਾਣੀ ਆਦਿ ਯੁੱਧਾਂ ਵਿੱਚ ਜਿੱਤਾਂ ਪ੍ਰਾਪਤ ਕਰਕੇ ਗੁਰੂ ਜੀ ਨੇ ਉਹਨਾਂ ਦਾ ਇੰਚ ਭਰ ਵੀ ਇਲਾਕਾ ਨਹੀਂ ਸੀ ਮੱਲਿਆ, ਕਿਸੇ ਨੂੰ ਅਧੀਨ ਨਹੀਂ ਸੀ ਕੀਤਾ ਅਤੇ ਈਨ ਨਹੀਂ ਸੀ ਮਨਾਈ ਅਤੇ ਕਿਸੇ ਵੀ ਪਾਸੇ ਯੁੱਧ ਕਰ ਵਜੋਂ ਧੌਲਾ ਭਰ ਵੀ ਵਸੂਲ ਨਹੀਂ ਸੀ ਕੀਤਾ। ਪਰ ਅਜੇ ਵੀ ਉਹ ਸਮਝੀ ਬੈਠੇ ਸਨ ਕਿ ਗੁਰੂ ਜੀ ਸਾਡਾ ਖਾਤਮਾ ਕਰਕੇ ਸਾਡੇ ਇਲਾਕਿਆਂ ਉੱਪਰ ਰਾਜ ਕਰਨਾ ਚਾਹੁੰਦੇ ਹਨ।
ਮੁੱਕਦੀ ਗੱਲ ਇਹ ਕਿ pahadi raje ਗੁਰੂ ਜੀ ਦੀ ਚਲਾਈ ਲਹਿਰ ਅਤੇ ਉਹਨਾਂ ਦੇ ਉੱਦਮਾਂ ਉਪਰਾਲਿਆਂ ਨੂੰ ਆਪਣੇ ਰਾਜ ਭਾਗ ਅਤੇ ਧਰਮ ਲਈ ਅਤੀ ਖਤਰਨਾਕ ਸਮਝਦੇ ਸਨ। ਇਸੇ ਕਰਕੇ ਨਾ ਉਹਨਾਂ ਨੇ ਕੇਵਲ ਗੁਰੂ ਜੀ ਦੇ ਨਾਲ ਰਲਣੋਂ ਹੀ ਨਾਂਹ ਕਰ ਦਿੱਤੀ, ਸਗੋਂ ਆਪਣੇ ਮਨਾਂ ਵਿੱਚ ਪੱਕੀ ਪਕਾ ਲਈ ਕਿ ਗੁਰੂ ਜੀ ਦੀ ਤਾਕਤ ਨਾਸ ਕੀਤੀ ਜਾਵੇ ਅਤੇ ਉਹਨਾਂ ਦੀ ਚਲਾਈ ਲਹਿਰ ਨੂੰ ਖਤਮ ਕੀਤਾ ਜਾਵੇ। ਉਹ ਇਸ ਮੂਰਖਤਾ ਭਰੇ ਅਤੇ ਤੰਗ ਨਜ਼ਰੀਏ ਵਾਲੇ ਅਪਵਿੱਤਰ ਇਰਾਦੇ ਨੂੰ ਅਮਲੀ ਜਾਮਾ ਪਹਿਨਾਉਣ ਦੇ ਆਹਾਰਾਂ ਵਿੱਚ ਲੱਗ ਪਏ। ਤਾਂ ਅੱਗੇ ਅੱਗੇ ਜਿਵੇਂ ਇਸ ਲੜੀ ਦੇ ਹੋਰ ਐਪੀਸੋਡ ਆਉਣਗੇ ਤਾਂ ਤੁਹਾਨੂੰ ਦੱਸਾਂਗੇ ਕਿ ਕਿਸ ਪ੍ਰਕਾਰ ਗੁਰੂ ਸਾਹਿਬ ਅਤੇ ਪਹਾੜੀ ਰਾਜਿਆਂ ਦੇ ਟਾਕਰੇ ਆਪਸ ਦੇ ਵਿੱਚ ਹੋਏ, ਕਿਸ ਪ੍ਰਕਾਰ ਜੰਗਾਂ ਨੇ ਜਿਹੜੀਆਂ ਉਹ ਲੜੀਆਂ ਗਈਆਂ। ਤਾਂ ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਤੋਂ ਹਾਜ਼ਰ ਹੋਵਾਂਗੇ। ਧੰਨਵਾਦ।